ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਬਾ ਜੇਲ੍ਹ ਦੇ ਵਿੱਚ ਬੰਦ ਨੇ ਜਿੱਥੇ ਅਦਾਲਤ ਦੇ ਵੱਲੋਂ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਲਈ ਉਹਨਾਂ ਨੂੰ ਨਾਬਾ ਜੇਲ੍ਹ ਚ ਭੇਜ ਦਿੱਤਾ ਗਿਆ ਸੀ ਜਿੱਥੇ ਬੀਤੇ ਦਿਨ ਉਹਨਾਂ ਦੇ ਵਕੀਲ ਦੇ ਵੱਲੋਂ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਗਈ ਮਜੀਠੀਆ ਨੇ ਕਿਹਾ ਸੀ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਧਰਮ ਪਤਨੀ ਗੁਨੀਵ ਕੌਰ ਦੇ ਵੱਲੋਂ ਵੀ ਮਜੀਠੀਆ ਦੇ ਨਾਲ ਕਰੀਬ ਡੇਢ ਘੰਟਾ ਮੁਲਾਕਾਤ ਕੀਤੀ ਗਈ ਗੱਲਾਂ ਬਾਤਾਂ ਕੀਤੀਆਂ ਗਈਆਂ ਪਰ মিডিਆ ਦੇ ਵਿੱਚ ਆ ਕੇ ਉਹਨਾਂ ਨੇ ਇਹੀ ਕਿਹਾ ਕਿ ਵਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਉਹਨਾਂ ਨੇ ਸਾਫ਼ ਤੌਰ ਤੇ ਇਹ ਕਿਹਾ ਕਿ ਜਿਨੇ ਜਿੰਨਾ ਜ਼ੋਰ ਲਾਉਣਾ ਉਹ ਲਗਾ ਲੈਣ ਪਰ ਵਿਕਰਮ ਸਿੰਘ ਮਜੀਠੀਆ ਪਹਿਲਾਂ ਦੀ ਤਰ੍ਹਾਂ ਬੁਲੰਦ ਨੇ ਉਸੇ ਤਰੀਕੇ ਨਾਲ ਹੀ ਉਹ ਲੋਕਾਂ ਦੇ ਮੁੱਦੇ ਚੁੱਕਦੇ ਰਹਿਣਗੇ ਬੋਲਦੇ ਰਹਿਣਗੇ ਹੋਰ ਕੀ ਕੁਝ ਕਿਹਾ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ ਤੁਸੀਂ ਵੀ ਸੁਣੋ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ 'ਚ 14 ਦਿਨਾਂ ਦੀ ਨਯਕ ਹਿਰਾਸਤ ਦੀ ਨਾਬਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੀ ਪਤਨੀ ਨੇ ਮੁਲਾਕਾਤ ਕੀਤੀ ਹੈ। ਕਰੀਬ ਡੇਢ ਘੰਟਾ ਉਹਨਾਂ ਦੀ ਪਤਨੀ ਨੇ ਵਿਕਰਮ ਮਜੀਠੀਆ ਦੇ ਨਾਲ ਜੇਲ੍ਹ ਅੰਦਰ ਮੁਲਾਕਾਤ ਕੀਤੀ ਹੈ ਜਿੱਥੇ ਗੁਰਨੀਤ ਕੌਰ ਦੇ ਵੱਲੋਂ মিডিਆ ਸਾਹਮਣੇ ਮੁਲਾਕਾਤ ਤੋਂ ਬਾਅਦ ਵੱਡਾ ਬਿਆਨ ਦਿੱਤਾ ਗਿਆ। ਬਿਲਕੁਲ ਠੀਕ ਨੇ ਦੀ। ਚਰਤੀ ਕਲਾਸ ਹਮਮ ਕੀ ਗੱਲ ਹੋਈ ਮੈਡਮ ਤੁਸੀਂ ਇੱਕ ਤਕਰੀਬਤ ਦੇ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਹੈ ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ ਹਾਂਜੀ ਨਹੀਂ ਕੋਰਟs ਮਿਲੇ ਸੀਗੇ ਤਰੀਕ ਵਿਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬੈਰਗ ਚੇਂਜ ਨੂੰ ਲੈ ਕੇ ਜਿਹੜਾ ਪਟੀਸ਼ਨ ਵੀ ਦਾਰਿ ਕੀਤਾ ਕੀ ਕਹਿਣਾ ਚਾਹੁੰਦੇ ਕੀ ਦਿੱਕਤ ਬੰਨ ਕੀ ਹੈ ਸੁਰੱਖਿਆ ਨੂੰ ਲੈ ਕੇ ਕੀ ਦਿੱਕਤ ਹੈ ਉਹ orange ਵਕੀਲ ਸਾਹਿਬ ਦੱਸਦੇ ਕਿ ਤੁਸੀਂ ਥੋੜੀ ਜਿਹੀ ਬ੍ਰੀਫਿੰਗ ਮੁਲਾਕਾਤ ਕੀਤੀ ਹੈ ਕਿ ਵੈ ਹਲਚਲ ਚੜਦੀ ਕਲਾ ਚੜਦੀ ਕਲਾਚ ਨੇ ਜੀ ਬਿਲਕੁਲ ਚੜਦੀ ਕਲਾਚ ਨੇ ਹਮੇਸ਼ਾ ਚੜਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਅ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਭਲ ਨਹੀਂ ਤੋੜ ਸਕਦਾ ਕੀ ਕਾਰਨ ਜੋ ਮੈਡਮ ਇਲਜ਼ਾਮ ਲੱਗੇ ਬਾਅਦ ਹੋਈ ਅੰਦਰ ਬੈਰਕ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਰఖాస్తు ਦਿੱਤੀ ਗਈ ਕੌਂਸਲ ਦੀ ਦੇਖੋ ਉਹਨਾਂ ਨੂੰ ਕੋਈ ਚੜੀ ਲੱਗੀ ਨਹੀਂ ਬਾਰੇ ਦੀ ਉਹ ਬਿਲਕੁਲ ਠੀਕ ਨੇ ਸਿਕਿਉਰਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੀਐਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ ਮਤਲਬ ਉਹ ਤਾਂ orange ਦੇ ਜਿਹੜੇ ਹੈਗੇ ਸਾਬਕਾ ਮੰਤਰੀ ਵੀ ਨੇ ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਐ ਇਸ ਤਰ੍ਹਾਂ ਜੋ ਇਲਜ਼ਾਮ ਲੱਗੇ ਨੇ ਕਿਸ ਤਰ੍ਹਾਂ ਉਹ ਚੀਜ਼ ਨੂੰ ਵਾਚ ਕਰਦੇ ਤੁਸੀਂ ਉਹ ਤਾਂ ਕਿੰਨੀ ਬਾਰੀ ਦੱਸ ਚੁੱਕੇ ਆ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਾ ਕੇ ਤਾਂ ਦਿਖਾਓ ਸਾਨੂੰ ਐਮਐਲ ਸਾਹਿਬ ਅਮਰਤੋ ਬਹੁਤ ਜ਼ਾਇਦਾਤ ਮਾਮਲੇ ਆਦੇ ਜਿਹੜਾ ਮਾਮਲਾ ਤੁਸੀਂ ਕਿਹਾ ਸਰਕਾਰ ਕਹਿ ਰਹੀ ਕਿ ਡਾਕ ਦੇ ਹਦੀ ਜਿਹੜਾ ਮਾਮਲਾ ਤੁਸੀਂ ਕਿਹਾ ਕਿੰਨੀ ਕਿ ਸੱਚਾਈ ਤੀ ਦਿਨ ਇਹ ਇਨਜਾਨ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਨਹੀਂ ਅਮਰਤੋ ਬਹੁਤ ਜ਼ਾਇਦਾਤ ਮਾਮਲੇ ਤੇ ਕਰਤਾਰ ਕੀਤਾ ਬਜੇਟਿਆ ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੇ ਨਾਲ ਜੋੜ ਰਹੀ ਹੈ ਪਾ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੇ ਵਿੱਚ ਮਨਸ਼ਾ ਤਾਂ ਕਲੀਅਰ ਹੈ ਹਾਂਜੀ ਕੀ ਕਲੀਅਰ ਕੀ ਹੈ ਜੀ ਗੱਲ ਕੀ ਇਹਦਾ ਜੇ ਜਦ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਤਾ ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ ਤੁਸੀਂ ਮੈਂ ਪਰਿਵਾਰ ਪਰਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਝੂਠਾ ਦਰਜ ਕੀਤਾ ਜਾਊਗਾ ਕਰਨ ਰੱਘਿਆ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਹੋਊਗੀ ਬਿਲਕੁਲ ਬਿਲਕੁਲ ਹੀ ਬਿਲਕੁਲ ਪਤਾ ਸੀ ਸਾਹਿਬ ਨੂੰ ਅਸੀਂ ਬਿਲਕੁਲ ਤਿਆਰ ਸੀ ਜੇਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਜੋ ਕਰਨਾ ਹੈ ਕਰ ਲੈਣਾ ਹੈ ਹਨ ਸੀਸੀਟੀਵੀ ਦੇ ਗੱਲ ਨੂੰ ਵੀ ਆਈਸੀਬੀ ਸਰਕਾਰ ਸੀਸੀਟੀਵੀ ਨਾਲ ਵੀ ਥੋੜੀ ਦੇਖ ਰੇਖ ਕਰ ਰਹੀ ਹੈ ਕੋਈ ਇਸ ਤਰ੍ਹਾਂ ਦੀ ਕਰ ਲੈਣ ਦੇਖ ਰੇਖ ਕਰਮਲ ਜੀ ਸਾਥ ਕੇ ਕਰਮ ਦੇਖਣ ਕੀ ਕਰ ਰਹੇ ਆ ਮੈਡਮ মিডিਆ ਨੂੰ ਕਿਉਂ ਰੋਕਿਆ ਜਾ ਰਿਹਾ ਦੇਖਿਆ ਵਿਕਰਮ ਮਜੀਠੀਆ ਦੀ ਕਵਰਜ ਕਰਨ ਲਈ ਬੜਾ ਰੋਕਿਆ ਜਾ ਰਿਹਾ ਕੀ ਲੱਗਦਾ ਵੀ ਹਰੇ ਵੇਸ਼ ਚੜਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ ਤੁਹਾਨੂੰ ਤਾਣਾ ਦੇ ਦੇਣ ਨਹੀਂ ਮੈਮ ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਾ ਕੇ ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਹੈ ਬਿਲਕੁਲ ਨਹੀਂ ਸਿਕਿਉਰਿਟੀ ਦੇ ਨੁਸਬੇ ਤੁਸੀਂ ਕੋਟਾ ਚੇ ਤੇ মিডিਆ ਚ ਆਪ ਜਾ ਕੇ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ कोट कि ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰਚਾ ਲਾਉਣੇ ਪਏ ਨੇ ਤੇ ਕੋਰਟ ਕੋਰਟ ਜਿਹੜੀ ਆ ਫੋਟ੍ਰੈਸ ਬਣਾਈ ਜਾਂਦੀ ਹੈ ਕੋਰਟ ਦੀ ਸਾਰੀ ਸਰ ਤਹਿਸੀਲ ਕਰ ਦਿੱਤੀ ਜਾਂਦੀਆਂ ਹੋਰ ਕੋਈ ਕੰਮ ਨਹੀਂ ਕੀਤਾ ਜਾਂਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕਾਮੋਡੇਸ਼ਨ ਦੀ ਕੋਈ ਟਿਕਟ ਨਹੀਂ ਹੈ ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ ਜੀ ਸਟੇਟਸ ਰਿਪੋਰਟ ਫਾਈਲ ਕਰਨ ਦਾ ਅੱਜ ਦੋਨੋਂ ਉਹਨਾਂ ਨੇ ਕੋਰਟ ਚ ਨਹੀਂ ਕੀਤੀ ਤੇ ਅਗਲੀ ਤਰੀਕ 17 ਪੈ ਗਈ ਹੈ ਜੀ ਹੂੰ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਉਹ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰੇਬਲ ਕੋਰਟ ਨੇ 22 ਤਰੀਕ ਨੂੰ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਕਲਾ ਚ ਨੇ ਬਿਲਕੁਲ ਠੀਕ ਨੇ ਰਬ ਰਬ ਕਰ ਰਿਆ ਦਾ ਨਾਮ ਜਪ ਰਹੇ ਨੇ ਚੜ੍ਹਦੀ ਕਲਾ ਚ ਉਮੀਦ ਹੈ ਬੇਲ ਹੋ ਜਾਗੀ ਹਾਂਜੀ ਹਾਂ ਕਿਸੇ ਉਹਨਾਂ ਨੂੰ ਨਾਬਾਹੀ ਲੈ ਕੇ ਆਏ ਨੇ ਹਾਈ ਕੋਰਟ ਜੇ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਡਰਾਅ ਕੀਤੀ ਸੀ ਉਹ ਜਦੋਂ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਾਊਟ ਕੋਰਟ ਚ ਉਹਨਾਂ ਨੇ ਕਿਹਾ ਜੀ ਨਾਬਾ ਚ ਉਹਨਾਂ ਕੋਲ ਫੈਸਿਲਿਟੀਆਂ ਬੈਟਰ ਨੇ ਟੂ ਕੀਪ ਨੂੰ ਸਿਕਿਉਰ ਹਮ ਆਰਡਰ ਇਸ ਕਰਕੇ ਲਿਆ ਹੈ ਨਾਬੇ ਦਾ ਕਿ ਉੱਥੇ ਫੈਸਿਲਿਟੀਆਂ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਇਸ ਕਰਕੇ ਅਸੀਂ ਉਹ ਸਰ ਜੋ ਤੁਹਾਨੂੰ ਪਾਈਆ ਵੀ ਪਰਚਾ ਗਲਤ ਦਿੱਤਾ ਉਹਦੀ ਡੇਟ ਮੰਨ ਲਓ ਹਾਈ ਕੋਰਟ ਚ ਕਦੋਂ ਦੀ ਆਗੀ ਸਰ ਹਲੇ ਪਰਚਾ ਦਰਜ ਅਸੀਂ ਜਿਹੜੀ ਕੋਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਅੱਛਾ ਜੀ ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬੇਲ ਫਾਈਲ ਕਰਤੀ ਸੀ ਉਹ 22 ਤਰੀਕ ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿਚਤਾ ਬਾਹਰ ਦੇਖੀ ਜਾਂਦੀ ਆ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਆ ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਉਲੰਘਣਾ ਮਰੀ ਜੋਸ ਵੈਲੂਏਸ਼ਨ ਉੱਪਰ ਕੀ ਦੇਖ ਲੋਗੇ ਬੰਦਾ ਜਿਹੜਾ ਪਾਠ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੁਹਾਨੂੰ ਇਹੀ ਕੁਝ ਦੇਖੋ ਹੋਰ ਕੀ ਦੇਖੋ ਲੋਕਾਂ ਨੂੰ ਦੇਖਣ ਨਹੀਂ ਦੇ ਰਹੇ ਲੇਕਿਨ ਮੀਡੀਆ ਦੀ ਰਿਕਵਰੇਜ ਰੋ